ਇਸ ਜਗ੍ਹਾ ਦੀ ਮਹੱਤਵਤਾ ਇਹ ਆ ਵਾ ਜੀ, ਇਹ ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਆ ਜੀ। ਇੱਥੇ ਹਰ ਕਿਸੇ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ, ਇਤਿਹਾਸਿਕ ਦਰਬਾਰ ਹੈ। ਮੈਂ ਦਾਤਾ ਜੀ ਅੱਗੇ ਇਹੀ ਅਰਦਾਸ ਕਰੂੰਗਾ ਕਿ ਇੰਦੇ ਹੀ ਰਹਿਮ ਭਰਿਆ ਆਪਣਾ ਹੱਥ ਆਉਣ ਵਾਲੀਆਂ ਸੰਗਤਾਂ ਦੇ ਉੱਪਰ ਰੱਖਣ। ਜਿਹੜੀ ਔਲਾਦ ਆ, ਉਹ ਵੀ ਇੱਥੇ ਮੈਨੂੰ ਮੇਰੀ ਮਿਲੀ ਹੈ ਜੀ, ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਤੋਂ। ਲੋਕਾਂ ਨੂੰ ਇਹੀ ਅਪੀਲ ਕਰੂੰਗਾ ਜੀ, ਨੇਕੀ ਦੀ ਰਾਹ ਤੇ ਚੱਲੋ ਜੀ।
ਸੋ ਦਰਗਾਹ ਦੇ ਵਿੱਚ ਹੋਰ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਰਦਾਰ।
ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ ਦਰਗਾਹ ਦੇ ਵਿੱਚ?
ਮੈਂ ਇੱਥੇ 14-15 ਸਾਲ ਦੀ ਉਮਰ ਤੋਂ ਆ ਰਿਹਾ ਜੀ।
14-15 ਸਾਲ। ਹੁਣ ਕਿੰਨੀ ਉਮਰ ਹੈ?
ਹੁਣ ਮੇਰੀ ਉਮਰ ਹੋ ਗਈ ਹੈ ਜੀ 39-45 ਸਾਲ ਹੋ ਗਈ।
ਠੀਕ ਹੈ। ਤੇ ਇਸ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੋਗੇ ਵੀ ਕਿਉਂਕਿ ਤੁਹਾਡਾ ਬਚਪਨ ਵੀ ਇੱਥੇ ਬੀਤਿਆ ਹੋਣਾ। ਹੁਣ ਇਸ ਜਗ੍ਹਾ ਦੀ ਮਹੱਤਤਾ ਕੀ ਹੈ, ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੋਗੇ ਜੇ ਉਹ ਤੁਹਾਨੂੰ ਪਤਾ।
ਇਸ ਜਗ੍ਹਾ ਦੀ ਮਹੱਤਵਤਾ ਇਹ ਆ ਵਾ ਜੀ, ਇਹ ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਆ ਜੀ। ਇੱਥੇ ਹਰ ਕਿਸੇ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ, ਇਤਿਹਾਸਿਕ ਦਰਬਾਰ ਆ ਇਹ। ਜਿਹੜਾ ਦਰਬਾਰ ਹੈ, ਇਹ ਇਤਿਹਾਸਿਕ ਦਰਬਾਰ ਹੈ ਇਹ। ਔਰ ਮੈਂ ਦਾਤਾ ਜੀ ਅੱਗੇ ਇਹੀ ਅਰਦਾਸ ਕਰੂੰਗਾ ਕਿ ਇੰਦੇ ਹੀ ਰਹਿਮ ਭਰਿਆ ਆਪਣਾ ਹੱਥ ਆਉਣ ਵਾਲੀਆਂ ਸੰਗਤਾਂ ਦੇ ਉੱਪਰ ਰੱਖਣ।
ਅੱਛਾ, ਇੱਥੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ?
ਸਭ ਦੀਆਂ।
ਤੁਹਾਡੀਆਂ ਵੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਹੋਣਗੀਆਂ। ਕੋਈ ਸਾਂਝੀ ਕਰਨੀ ਚਾਹੋਗੇ ਸੰਗਤਾਂ ਦੇ ਵਿੱਚ?
ਦੇਖੋ ਜੀ, ਐਂ ਤਾਂ ਕਿੰਨੀਆਂ ਮਨੋਕਾਮਨਾ ਪੂਰੀਆਂ ਹੋਈਆਂ ਵਾ, ਮੈਂ ਕਿੱਦਾਂ ਤੁਹਾਨੂੰ ਦੱਸਾਂ ਜੀ।
ਕੋਈ ਇੱਕ
ਜਿਹੜੀ ਔਲਾਦ ਆ, ਉਹ ਵੀ ਇੱਥੇ ਮੈਨੂੰ ਮੇਰੀ ਮਿਲੀ ਹੈ ਜੀ, ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਤੋਂ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਜੀ, ਨੇਕੀ ਦੀ ਰਾਹ ਤੇ ਚੱਲੋ ਜੀ। ਬਸ। ਔਰ ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਦੇ ਆਣ ਕੇ ਵੀਰਵਾਰ ਦੇ ਵੀਰਵਾਰ ਆਣ ਔਰ ਦਰਸ਼ਨ ਕਰਨ ਦਾਤਾ ਜੀ ਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਣ।
ਠੀਕ ਹੈ, ਜੈ ਸਿੰਘ। ਸੋ ਦਰਗਾਹ ਦੇ ਵਿੱਚ ਹੋਰ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕੀ ਨਾਮ ਹੈ?
ਮੇਰਾ ਨਾਮ ਸਰਦਾਰ।
ਕਿੰਨੀ ਦੇਰ ਹੋ ਗਈ ਇੱਥੇ ਆਉਂਦਿਆਂ ਨੂੰ ਦਰਗਾਹ ਦੇ ਵਿੱਚ?
ਮੈਂ ਇੱਥੇ 14-15 ਸਾਲ ਦੀ ਉਮਰ ਤੋਂ ਆ ਰਿਹਾ ਜੀ।
14-15 ਸਾਲ। ਹੁਣ ਕਿੰਨੀ ਉਮਰ ਹੈ?
ਹੁਣ ਮੇਰੀ ਉਮਰ ਹੋ ਗਈ ਹੈ ਜੀ 39-45 ਸਾਲ ਹੋ ਗਈ।
ਠੀਕ ਹੈ। ਤੇ ਇਸ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੋਗੇ ਵੀ ਕਿਉਂਕਿ ਤੁਹਾਡਾ ਬਚਪਨ ਵੀ ਇੱਥੇ ਬੀਤਿਆ ਹੋਣਾ। ਹੁਣ ਇਸ ਜਗ੍ਹਾ ਦੀ ਮਹੱਤਤਾ ਕੀ ਹੈ, ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰੋਗੇ ਜੇ ਉਹ ਤੁਹਾਨੂੰ ਪਤਾ।
ਇਸ ਜਗ੍ਹਾ ਦੀ ਮਹੱਤਵਤਾ ਇਹ ਆ ਵਾ ਜੀ, ਇਹ ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਆ ਜੀ। ਇੱਥੇ ਹਰ ਕਿਸੇ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ, ਇਤਿਹਾਸਿਕ ਦਰਬਾਰ ਆ ਇਹ। ਜਿਹੜਾ ਦਰਬਾਰ ਹੈ, ਇਹ ਇਤਿਹਾਸਿਕ ਦਰਬਾਰ ਹੈ ਇਹ। ਔਰ ਮੈਂ ਦਾਤਾ ਜੀ ਅੱਗੇ ਇਹੀ ਅਰਦਾਸ ਕਰੂੰਗਾ ਕਿ ਇੰਦੇ ਹੀ ਰਹਿਮ ਭਰਿਆ ਆਪਣਾ ਹੱਥ ਆਉਣ ਵਾਲੀਆਂ ਸੰਗਤਾਂ ਦੇ ਉੱਪਰ ਰੱਖਣ।
ਅੱਛਾ, ਇੱਥੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਨੇ?
ਸਭ ਦੀਆਂ।
ਤੁਹਾਡੀਆਂ ਵੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਹੋਣਗੀਆਂ। ਕੋਈ ਸਾਂਝੀ ਕਰਨੀ ਚਾਹੋਗੇ ਸੰਗਤਾਂ ਦੇ ਵਿੱਚ?
ਦੇਖੋ ਜੀ, ਐਂ ਤਾਂ ਕਿੰਨੀਆਂ ਮਨੋਕਾਮਨਾ ਪੂਰੀਆਂ ਹੋਈਆਂ ਵਾ, ਮੈਂ ਕਿੱਦਾਂ ਤੁਹਾਨੂੰ ਦੱਸਾਂ ਜੀ।
ਕੋਈ ਇੱਕ
ਜਿਹੜੀ ਔਲਾਦ ਆ, ਉਹ ਵੀ ਇੱਥੇ ਮੈਨੂੰ ਮੇਰੀ ਮਿਲੀ ਹੈ ਜੀ, ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਤੋਂ ਜੀ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰੂੰਗਾ ਜੀ, ਨੇਕੀ ਦੀ ਰਾਹ ਤੇ ਚੱਲੋ ਜੀ। ਬਸ। ਔਰ ਦਾਤਾ ਹਜ਼ਰਤ ਸਨੇਤ ਵਾਲੀ ਸਰਕਾਰ ਦੇ ਆਣ ਕੇ ਵੀਰਵਾਰ ਦੇ ਵੀਰਵਾਰ ਆਉਣ ਔਰ ਦਰਸ਼ਨ ਕਰਨ ਦਾਤਾ ਜੀ ਦੇ, ਮੂੰਹਾਂ ਮੰਗੀਆਂ ਮੁਰਾਦਾਂ ਪਾਉਣ।
ਠੀਕ ਹੈ, ਜੈ ਸਿੰਘ।